ਅਸੀਂ ਦੂਜੇ ਮੁਲਕ ਦੀ ਧਰਤੀ ਤੇ ਜਾ ਕੇ ਆਪਣਾ ਹੱਕ ਲਿਆ ਬਣਦਾ। ਸੋ ਅਸੀਂ ਪਿਆਰ ਮੁਹੱਬਤ ਵੀ ਦੇਣ ਦੇ ਵਿੱਚ ਸਿਖਰ ਕਰਦੇ ਆ ਤੇ ਆਪਣਾ ਹੱਕ ਲੈਣ ਦੇ ਵਿੱਚ ਵੀ ਸਿਖਰ ਕਰਦੇ ਆ। ਗੁਰਦਾਸ ਮਾਨ ਬਹੁਤ ਚੰਗੀ ਤਰ੍ਹਾਂ ਜਾਣਦਾ ਹੈਗਾ। ਸੋ ਬਾਕੀ ਜਿਹੜੀਆਂ ਅ, ਤੁਹਾਡੇ ਸਵਾਲ ਜਵਾਬ ਹੈਗੇ ਆ।
ਗੱਲ ਕਹਿਣੀ ਚਾਹੁੰਦਾ ਵੀ ਅਮਰੀਕਾ ਦੇ ਵਿੱਚ ਜਿਹੜਾ ਪੰਜਾਬੀਆਂ ਤੇ ਸਿੱਖਾਂ ਨੇ ਸਟੈਂਡ ਲਿਆ, ਉਹ ਪੂਰਾ ਦਰੁਸਤ ਆ। ਉਹਦੇ ਨਹੀਂ ਸ਼ੋਅ ਹੋਣੇ ਚਾਹੀਦੇ, ਕੈਨੇਡਾ 'ਚ ਉਹਦੇ ਸ਼ੋਅ ਨਹੀਂ ਹੋਣੇ ਚਾਹੀਦੇ। ਦੇਖੋ, ਜੇ ਅਦਾਲਤਾਂ ਇਨਸਾਫ ਨਹੀਂ ਕਰ ਸਕਦੀਆਂ ਨਾ, ਇਨਸਾ- ਜਿਹੜੀਆਂ ਅਦਾਲਤਾਂ ਆ ਉਹਨਾਂ ਦੇ ਵਿੱਚ ਜੇ ਦਮ ਨਹੀਂ ਰਿਹਾ, ਤੇ ਫਿਰ ਜਿਹੜੇ ਉਸ ਤੋਂ ਪੀੜਤ ਆ ਉਹਨਾਂ 'ਚ ਤਾਂ ਇੰਨਾ ਦਮ ਹੈਗਾ ਨਾ, ਤੇ ਉਹਨਾਂ ਨੇ ਸ਼ੋਅ ਰੱਦ ਕੀਤੇ ਆ। ਅਸੀਂ ਮਤਲਬ ਬਹੁਤ ਖੁਸ਼ ਆ ਇਸ ਗੱਲ ਤੋਂ ਵੀ ਚਾਰ ਮਤਲਬ ਸਿੱਖ ਪੰਜਾਬੀ ਅਸੀਂ ਸਾਰੇ ਜਾਗਦੇ ਆ ਤੇ ਉਹਦੇ ਕੀਤੇ ਜਿਹੜੇ ਗੁਨਾਹ ਆ, ਜਿਹਨਾਂ ਨੂੰ ਉਹ ਗੁਨਾਹ ਕਹਿੰਦਾ, ਗੁਰੂ ਸਾਹਿਬ ਦੇ ਖਿਲਾਫ ਕੀਤਾ ਗੁਨਾਹ ਕਦੀ ਮਾਫੀ ਯੋਗ ਨਹੀਂ ਹੁੰਦਾ। ਤੇ ਤੁਸੀਂ ਆਪਣੇ
ਇੰਟੈਂਸ਼ਨਲੀ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਗੁਰਦਾਸ ਮਾਨ ਦੀ ਜਿਹੜੀ ਹਿਸਟਰੀ ਹੈ, ਜਿਹੜਾ ਉਹਦੇ ਗਾਣਿਆਂ ਵਿੱਚ ਜਾਂ ਉਹਦੇ ਡਾਇਲੋਗਸ ਦੇ ਵਿੱਚ ਜਿਹੜਾ ਸਿੱਖਾਂ ਪ੍ਰਤੀ ਅਸੀਂ ਇੱਕ ਵਖਰੇਵਾਂ ਜਾਂ ਉਹਦਾ ਇੱਕ ਬਦਲੇ ਬਦਲੇ ਵਾਲਾ ਜਿਹੜਾ ਦੇਖਿਆ, ਅ, ਰੂਪ ਦੇਖਿਆ ਨਾ, ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ ਕਿ ਉਹ ਇੰਟੈਂਸ਼ਨਲੀ ਕਰਦਾ ਉਹ ਇਹ ਗੱਲ। ਕੋਈ ਗੀਤ ਗਾਉਂਦਾ ਹੈ, ਉਹਦੇ ਗੀਤਾਂ ਦੇ ਵਿੱਚ ਉਹ ਆਪਣੀ ਗੱਲ ਜਿਹੜੀ ਹੈ ਇਸ ਤਰੀਕੇ ਨਾਲ ਕੱਟਦਾ ਹੈ ਕਿ ਜਿਹੜੀ ਪੰਜਾਬ ਦੀ ਮੁੱਖ ਅ, ਜਿਹੜੀ ਆਬਾਦੀ ਹੈ ਜਾਂ ਪੰਜਾਬ ਦੇ ਮੁੱਖ ਵਸਨੀਕ ਨੇ, ਜਿਹੜੇ ਸਿੱਖ ਨੇ।
ਕੋਈ ਕਿਹੜੇ ਗਾਣੇ?
ਬੜੀ ਲੰਮੀ ਹਿਸਟਰੀ ਹੈ।
ਗਾਣਿਆਂ ਦੇ ਬਾਰੇ।
ਮਨਜੀਤ, ਦੱਸ ਦੇ ਇੱਕ ਦੋ।
ਤੁਸੀਂ ਅਗਰ ਅਗਰ ਤੁਸੀਂ ਗੁਰਦਾਸ ਮਾਨ ਦੀ ਇੰਟੈਂਸ਼ਨ ਨੂੰ ਚੈੱਕ ਕਰਨਾ ਹੈ ਤੇ ਉਹਦੇ ਬੜੇ ਲੰਮੇ ਸਮੇਂ ਤੋਂ ਲਗਾਤਾਰ ਤੁਸੀਂ ਗਾਣੇ ਨੂੰ ਚੈੱਕ ਕਰ ਸਕਦੇ ਹੋ। ਜਿਸ ਟਾਈਮ ਦੇ ਉੱਤੇ ਪੰਜਾਬ ਦੇ ਅੰਦਰ ਬਜ਼ੁਰਗ ਆਪਣੇ ਬੱਚਿਆਂ ਦੀਆਂ ਲਾਸ਼ਾਂ ਮੋਢਿਆਂ ਤੇ ਢੋ ਰਹੇ ਸੀ, ਉਸ ਟਾਈਮ ਦੇ ਉੱਤੇ ਗੁਰਦਾਸ ਮਾਨ ਪੰਜਾਬ ਨੂੰ ਗੀਤ ਦਿੰਦਾ ਕਿ ਅਸੀਂ ਮੰਜੇ ਤੇ ਬੈਠ ਕੇ ਦਾਰੂ ਪੀਣਾ, ਇਹ ਸਾਡੀ ਪਛਾਣ ਹੈ। ਆਪਣਾ ਪੰਜਾਬ ਹੋਵੇ, ਉਸ ਗੀਤ ਦੇ ਬੋਲ ਤੁਸੀਂ ਚੈੱਕ ਕਰ ਸਕਦੇ ਆ। ਉਸ ਟਾਈਮ ਦੇ ਉੱਤੇ ਜਦੋਂ ਗੁਰਦਾਸ ਮਾਨ ਦਾ ਵਿਰੋਧ ਹੁੰਦਾ, ਉਹ ਉਸ ਤੋਂ ਬਾਅਦ ਚ ਆ ਕੇ ਇੱਥੇ ਗੀਤ ਲਿਖਦਾ ਆ ਤੇ ਉਹ ਸਿੱਖਾਂ ਨੂੰ ਚਿੜਾਉਣ ਦੇ ਲਈ ਇਹ ਗੱਲ ਕਹਿੰਦਾ ਹੈ। ਗੁਰਦਾਸ ਮਾਨ ਦੇ ਗੀਤ ਆਪਾ ਵਿਰੋਧੀ ਵੀ ਨੇ। ਗੁਰਦਾਸ ਮਾਨ ਦਾ ਇੱਕ ਗੀਤ ਆਇਆ ਸੀ ਜਿਹਦੇ ਵਿੱਚ ਉਹ ਆਪ ਹੀ ਲਿਖਦਾ ਕਿ ਇੱਕ ਦੀ ਹੋ ਜਾ, ਇੱਕ ਦੀ ਬਣ ਜਾ, ਇੱਕ ਨੂੰ ਗਲ ਨਾਲ ਲਾ ਕੇ, ਉੜਦੀ ਧੂੜ ਨੇ ਸਿਰ ਵਿੱਚ ਪੈਣਾ, ਰੱਖ ਸਾਂਭ ਕੇ ਲਹਿੰਗਾ ਤੇਰੇ ਇਸ਼ਕ ਦਾ ਗਿੜਦਾ ਪੈਂਦਾ ਪਿਆ। ਸਾਈਆਂ ਦੇ ਵੀ ਜਾਂਦੇ ਆ, ਮਾਈਆਂ ਦੇ ਵੀ ਜਾਂਦੇ ਆ, ਮੰਨਿਆ ਕਿ ਥੋੜੇ ਜਿਹੇ ਸ਼ਦਾਈਆਂ ਦੇ ਵੀ ਜਾਂਦੇ ਆ। ਫਿਰ ਉਹ ਸਿੱਖਾਂ ਨੂੰ ਚਿੜਾਉਣ ਦੇ ਲਈ, ਉਹਨੂੰ ਪਤਾ ਆ ਵੀ ਸਿੱਖਾਂ ਅੰਦਰ ਤੇਰਾਂ ਲਫ਼ਜ਼ ਦੀ ਕੀ ਮਹਾਨਤਾ, ਗੁਰੂ ਨਾਨਕ ਪਾਤਸ਼ਾਹ ਨੇ ਤੇਰਾ ਤੇਰਾ ਕਹਿ ਕੇ ਸਭ ਕੁਝ ਤੋਲ ਦਿੱਤਾ। ਤੇ ਗੁਰਦਾਸ ਮਾਨ ਆਪਣੀ ਗੱਲ ਨੂੰ ਤੋਂ ਦੁੱਗਣੀ ਰੱਖਣ ਦੇ ਲਈ ਗੀਤ 'ਚ ਲਿਖਦਾ ਪਿਆ ਕਿ ਸਾਡੀ ਜਿੱਥੇ ਲੱਗੀ ਆ ਤਾਂ ਲੱਗੀ ਰਹਿਣ ਦੇ, ਤੇਰਾਂ ਦੂਣਾ ਛੱਬੀ ਆ ਤਾਂ ਛੱਬੀ ਰਹਿਣ ਦੇ। ਉਹਨੂੰ ਪੁੱਛੋ ਕਿ ਉਹਦੇ ਕੀ ਅਰਥ ਨੇ। ਲਿਸਟ ਆ, ਉਹਨੂੰ ਪੂਰਾ ਖੋਲ ਕੇ ਤੁਹਾਡੇ ਸਾਹਮਣੇ ਰੱਖ ਸਕਦੇ, ਪਰ ਸਮੇਂ ਦੀ ਨਜ਼ਾਕਤ ਹੈ ਕੁਝ।